ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੋਕਾਂ ਦਾ ਭਰਪੂਰ ਸਹਿਯੋਗ ਮਿਲ ਰਿਹਾ ਹੈ, ਜਿਸ ਤੋਂ ਸਪਸ਼ਟ ਹੈ ਕਿ ਪੰਜਾਬ ਦੀ ਧਰਤੀ ਉੱਤੇ ਹੁਣ ਨਸ਼ੇ ਅਤੇ ਨਸ਼ਾ ਤਸਕਰ ਨਹੀਂ ਰਹਿ ਸਕਣਗੇ। ਇਸ ਸੰਬੰਧੀ ਫਤਿਹਗੜ੍ਹ ਸਾਹਿਬ ਪ੍ਰਬੰਧਕੀ ਕੰਪਲੈਕਸ ਵਿਖੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਨੇ ਨਸ਼ਿਆਂ ਦਾ ਧੰਦਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਹੁਣ ਤੱਕ ਦੋ ਸੌ ਸਤੱਤਰ ਮੁਕੱਦਮੇ ਦਰਜ ਕਰਕੇ ਤਿੰਨ ਸੌ ਉਨਾਸੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਭਾਰੀ ਗਿਣਤੀ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਹਨ।
ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਅ, ਭਗਵੰਤ ਸਿੰਘ ਮਾਨ ਜੀ ਐਂਡ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਅ, ਪਿਛਲੇ ਕਰੀਬ ਤਿੰਨ ਮਹੀਨਿਆਂ ਤੋਂ ਇੱਕ ਯੁੱਧ ਨਸ਼ਾ ਵਿਰੁੱਧ, ਇੱਕ ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਅ, ਅ, ਛੇੜੀ ਗਈ ਹੈ। ਉਹਦੇ ਤਹਿਤ ਸਮੇਂ-ਸਮੇਂ ਤੇ ਸਾਨੂੰ ਡਾਇਰੈਕਸ਼ਨਸ ਵੀ ਆਉਂਦੇ ਆ ਤੇ ਸਾਡੇ ਅਫਸਰ ਐਜ਼ ਅ ਟੀ ਪੂਰੀ ਟੀਮ ਵਰਕ ਦੇ ਅ, ਤਰ੍ਹਾਂ ਇਹਦੇ ਵਿੱਚ ਕੰਮ ਕਰ ਰਹੇ ਹਨ। ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੁਣ ਤੱਕ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਹੋਈ ਕਾਰਗੁਜ਼ਾਰੀ ਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਸਾਰਿਆਂ ਨੂੰ ਅ, ਦੱਸਣਾ ਚਾਹੁੰਦਾ, ਜਿਹਦੇ ਵਿੱਚ ਹੁਣ ਤੱਕ ਦੋ ਸੌ ਸਤੱਤਰ ਦੋ ਸੌ ਸਤੱਤਰ ਐਫ ਆਈ ਆਰ ਹੈ ਨਸ਼ਾ ਤਸਕਰਾਂ ਦੇ ਖਿਲਾਫ ਦਰਜ ਕੀਤੀ ਜਾ ਚੁੱਕੀਆਂ ਹਨ, ਜਿਹਦੇ ਤਹਿਤ ਤਿੰਨ ਸੌ ਉਣਾਸੀ ਬੰਦੇ ਜਿਹੜੇ ਹੈਗੇ ਆ, ਤਿੰਨ ਸੌ ਉਣਾਸੀ ਪੈਡਲਰਸ ਓਬਲਿਕ ਸਮਗਲਰਸ ਅਸੀਂ ਫੜ ਚੁੱਕੇ ਹਾਂ। ਇਸ ਤੋਂ ਇਲਾਵਾ ਹੁਣ ਤੱਕ ਇੱਕ ਸੌ ਛੱਬੀ ਬੰਦੇ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਚੁੱਕੇ, ਯਾਨੀ ਕਿ ਉਹ ਬੰਦੇ ਜਿਹੜੇ ਕਿ ਜਿਨ੍ਹਾਂ ਨੂੰ ਨਸ਼ੇ ਦੀ ਲਤ ਪੈ ਗਈ, ਇਹਨੂੰ ਕੰਜ਼ਿਊਮ ਕਰਦੇ, ਵਿਕਟਿਮ ਹੈ ਇਸ ਪੂਰੇ ਨਸ਼ੇ ਦੀ ਟ੍ਰੇਡ ਦੇ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਛਪੰਜਾ ਬੰਦੇ ਜਿਹੜੇ ਹੈਗੇ ਆ ਓਟ ਸੈਂਟਰ ਦੇ ਵਿੱਚ, ਜਿ- ਜਿੱਥੋਂ ਦਵਾਈਆਂ ਮੁਹੱਈਆ ਹੁੰਦੀਆਂ ਜਿਹੜੇ ਕਿ ਨਸ਼ੇ ਨਸ਼ੇ ਪੀਣ ਦੇ ਆਦੀ ਹਨ, ਉਹਨਾਂ ਨੂੰ ਅਸੀਂ ਉੱਥੇ ਉਹਨੂੰ ਰਜਿਸਟ੍ਰੇਸ਼ਨ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਸਾਡੀ ਲਗਾਤਾਰ ਚਾਰ ਸੌ ਚੌਂਤੀ ਜਿਹੜੀ ਹੈਗੀ ਆ ਵਿਲੇਜ ਡਿਫੈਂਸ ਕਮੇਟੀਆਂ, ਜਿਹੜੀ ਪਿੰਡਾਂ ਪਿੰਡ ਲੈਵਲ ਤੇ ਅਸੀਂ ਇਕੱਲੇ ਇਕੱਲੇ ਬੰਦੇ ਨਾਲ ਅਸੀਂ ਇੰਟਰੈਕਟ ਕਰਦੇ ਹਾਂ ਤੇ ਉੱਥੇ ਕਮੇਟੀਆਂ ਬਣਾਈਆਂ, ਜਿਹਦੇ ਵਿੱਚ ਕੋਈ ਵੀ ਨਸ਼ੇ ਨੂੰ ਲੈ ਕੇ ਕੋਈ ਵੀ ਉਹਨਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹ ਸਾਨੂੰ ਦੱਸਦੀ ਹੈ ਤੇ ਅਸੀਂ ਉਸ ਤੇ ਫਰਦਰ ਕਾਰਵਾਈ ਕਰਦੇ ਹਾਂ। ਇ- ਇਸੀ ਤਰੀਕੇ ਨਾਲ ਅਸੀਂ ਅਰਬਨ ਏਰੀਆ ਦੇ ਵਿੱਚ, ਕਿਉਂਕਿ ਸਾਡੇ ਕੋਲ ਅਰਬਨ ਏਰੀਆ ਵੀ ਹੈਗਾ, ਟਾਊਨ ਹੈਗਾ, ਉਹਦੇ ਵਿੱਚ ਅਸੀਂ ਟੋਟਲ ਹੁਣ ਤੱਕ ਨੱਬੇ ਜਿਹੜੀ ਹੈਗੀ ਆ ਇਸ ਤਰੀਕੇ ਦੀਆਂ ਕਮੇਟੀਆਂ ਬਣਾਈਆਂ ਹਨ। ਇਸ ਤੋਂ ਇਲਾਵਾ ਟੋਟਲ ਇੱਕੀ ਪਿੰਡ ਓਬਲਿਕ ਵਾਰਡਾਂ ਦੇ ਵਿੱਚ ਅਸੀਂ ਕੈਮਰੇ ਲਗਾ ਚੁੱਕੇ ਹਾਂ, ਜਿਹੜੇ ਪਿੰਡਾਂ ਦੀ ਫਿਰਨੀਆਂ ਦੇ ਵਿੱਚ, ਤਾਂ ਕਿ ਕੋਈ ਵੀ ਬੰਦੇ ਦੀ ਜਦੋਂ ਮੂਵਮੈਂਟ ਹੁੰਦੀ ਹੈ ਬਾਹਰਲੇ ਬੰਦੇ ਦੀ, ਤੇ ਉਹ ਫਿਰ ਸਾਡੀ ਨਿਗਰਾਨੀ ਹੇਠ ਹੁੰਦੀ ਹੈ, ਕੈਮਰਿਆਂ ਦੇ ਵਿੱਚ ਉਹਨਾਂ ਦੀ ਸਾਰਿਆਂ ਦੀ ਰਿਕਾਰਡਿੰਗ ਹੁੰਦੀ ਹੈ। ਇਸ ਤੋਂ ਇਲਾਵਾ ਹੁਣ ਤੱਕ ਕਰੀਬ ਅੱਠ ਸੌ ਮੀਟਿੰਗਾਂ ਜਿਹੜੀਆਂ ਹੈਗੀਆਂ ਐਂਟੀ ਡਰੱਗ ਕੈਂਪੇਨ ਹੈ, ਸੰਪਰਕ ਮੀਟਿੰਗਾਂ ਜਿਹੜੀ ਅੱਠ ਸੌ ਮੀਟਿੰਗਾਂ ਅ, ਜ਼ਿਲ੍ਹੇ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਹਨ ਤੇ ਕਰੀਬ ਇੱਕ ਸੌ ਵੀਹ ਮੀਟਿੰਗਾਂ ਜਿਹੜੀ ਹੈਗੀਆਂ ਸੰਪਰਕ ਦੀਆਂ ਅਪ- ਅਸੀਂ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਪਿਟ ਐਨਡੀਪੀਐਸ ਦਾ ਵੀ ਅਸੀਂ, ਕਿਉਂਕਿ ਕੁਝ ਇੱਕ ਅਸੀਂ ਕੇਸ ਵੀ ਤਿਆਰ ਕਰਕੇ ਭੇਜਿਆ ਸੀਗਾ ਤੇ ਉਹਨੂੰ ਬਠਿੰਡਾ ਜੇਲ੍ਹ 'ਚ ਬੰਦ ਕਰਾਇਆ, ਜਿਹੜਾ ਕਿ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦਾ ਸੀ। ਇਸ ਤੋਂ ਇਲਾਵਾ ਅਠਾਰਾਂ ਟੂਰਨਾਮੈਂਟ ਜ਼ਿਲ੍ਹੇ ਦੇ ਵਿੱਚ ਇਸ ਅ, ਜਿਹੜੀ ਹੈਗੀ ਆ ਟਾਰਗੇਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤੇ ਗਏ ਆ, ਜਿ- ਜਿਹਦੇ ਵਿੱਚ ਦੋ ਵੱਡੀ ਮੈਰਾਥਨ ਵੀ ਆਰਗੇਨਾਈਜ਼ ਕਰਾਈਆਂ ਗਈਆਂ ਹਨ, ਜਿਹਦੇ ਵਿੱਚ ਇੱਕ ਮੰਡੀ ਗੋਬਿੰਦਗੜ੍ਹ ਦੇ ਵਿੱਚ ਸੀਗੀ ਤੇ ਦੂਜੀ ਪਿੱਛੇ ਜਿਹੇ ਫਤਿਹਗੜ੍ਹ ਸਾਹਿਬ 'ਚ ਆਰਗੇਨਾਈਜ਼ ਕਰਾਈ ਸੀ।
ਇਸ ਤੋਂ ਇਲਾਵਾ ਸਰਕਾਰ ਵੱਲੋਂ ਇੱਕ ਮਾਨਸ ਐਪ ਜਿਹੜੀ ਹੈਗੀ ਆ, ਉਹ ਲਾਈ ਗਈ ਹੈ, ਜਿਹਦੇ ਤਹਿਤ ਕੋਈ ਵੀ ਬੰਦਾ ਜੇ ਉੱਤੇ ਕੋਈ ਵੀ ਟਿਪ ਦਿੰਦਾ ਹੈ ਤੇ ਉਹਦੇ ਤੇ ਅਹ, ਅਸੀਂ ਉਹਨੂੰ ਵੈਰੀਫਾਈ ਕਰਦੇ ਹਾਂ ਤੇ ਉਹਦੇ ਤੇ ਐਫ ਆਈ ਆਰ ਰਜਿਸਟਰ ਕਰਦੇ ਹਾਂ, ਅੱਗੇ ਕਾਰਵਾਈ ਕਰਦੇ ਹਾਂ। ਇਹਦੇ ਤਹਿਤ ਵੀ ਦੋ ਪਰਚੇ ਜਿਹੜੇ ਹੈਗੇ ਆ ਹੁਣ ਤੱਕ ਦਰਜ ਕ- ਕੀਤੇ ਜਾ ਚੁੱਕੇ ਹਨ। ਇਸ ਤੋਂ ਇਲਾਵਾ ਸੇਫ ਪੰਜਾਬ, ਜਿਹਦੇ ਜਿਹੜੇ ਕਿ ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ helpline number, anti drug helpline number ਚਾਲੂ ਕੀਤਾ ਗਿਆ ਸੀ, ਉਹਦੇ ਤਹਿਤ ਹੁਣ ਤੱਕ ਇੱਕ ਸੌ ਸਤੱਤਰ ਟਿਪਸ ਸਾਡੇ ਕੋਲ ਆਈਆਂ। ਤੇ ਇਸ ਹੈਲਪਲਾਈਨ ਨੰਬਰ ਦੀ ਖਾਸ ਬਾਤ ਇਹ ਹੈ ਕਿ ਇਹਦੇ ਵਿੱਚ ਜਿਹੜਾ ਸਾਨੂੰ ਜਿਹੜਾ ਕਾਲਰ ਹੁੰਦਾ ਹੈ, ਜਿਹੜਾ ਕੰਪਲੇਨਰ ਹੁੰਦਾ, ਉਹਦੀ ਆਇਡੈਂਟੀਟੀ ਸਾਡੇ ਤੱਕ ਪਹੁੰਚਦੀ ਨਹੀਂ ਹੈਗੀ ਹੈ, ਪੂਰੀ ਕੌਨਫੀਡੈਂਸ਼ੀਅਲ ਰਹਿੰਦੀ ਉਹਦੀ ਆਇਡੈਂਟੀਟੀ। ਤੇ ਇਹਦੇ ਤਹਿਤ ਵੀ ਹੁਣ ਤੱਕ ਚੌਂਹਠ ਐਫ ਆਈ ਆਰ ਹੈ, ਚੌਂਹਠ ਐਫ ਆਈ ਆਰ ਦਰਜ ਕੀਤੀਆਂ ਜਾ ਚੁੱਕੀਆਂ। ਇਸ ਤੋਂ ਇਲਾਵਾ ਅ, ਪਿੰਡਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਈਆਂ ਤੇ ਹੁਣ ਤੱਕ ਇਸ ਤਰੀਕੇ ਦੀ ਚਾਰ ਸੌ ਅਠਤਾਲੀ ਅਨਾਉਂਸਮੈਂਟਾਂ ਵੱਖ-ਵੱਖ ਧਾਰਮਿਕ ਅਦਾਰੇ ਜਿਹੜੇ ਹੈਗੇ ਆ, ਜਿਹਦੇ ਵਿੱਚ ਆਪਣੇ ਗੁਰਦੁਆਰਾ ਸਾਹਿਬ ਨੇ, ਮੰਦਿਰ ਨੇ, ਇਹਨਾਂ ਵੱਲੋਂ ਕੀਤੀਆਂ ਜਾ ਚੁੱਕੀਆਂ ਹਨ। ਇਸ ਤੋਂ ਇਲਾਵਾ ਜਿਹੜੇ ਕਿ ਬੰਦੇ ਅਸੀਂ ਅ, ਜਦੋਂ ਨਸ਼ੇ ਦੀ ਤਸਕਰੀ ਕਰਦੇ ਆ ਤੇ ਅਸੀਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਭੇਜ ਦਿੰਦੇ ਆ, ਉਸ ਤੋਂ ਬਾਅਦ ਕਿਉਂਕਿ ਉਹ ਲੀਗਲ ਇੱਕ ਪ੍ਰੋਸੀਜਰ ਹੈ, ਉਹਦੇ ਬਾਅਦ ਉਹ ਬੇਲ ਤੇ ਬਾਹਰ ਆ ਜਾਂਦੇ ਆ। ਤੇ ਉਹਦੇ ਵਿੱਚ ਹੀ ਮੈਂ ਦੱਸਣਾ ਚਾਹੁੰਦਾ ਕਿ ਸਾਰੇ ਹੀ ਪਿੰਡ ਵਾਲਿਆਂ ਨੇ, ਪੂਰੇ ਜ਼ਿਲ੍ਹੇ ਦੇ ਸਾਰੇ ਪਿੰਡ ਵਾਲਿਆਂ ਨੇ ਮਤੇ ਪਾਸ ਕੀਤੇ ਹੋਏ ਹੈ ਕਿ ਅਸੀਂ ਕਿਸੇ ਵੀ ਬੰਦੇ ਨੂੰ ਜਿਹੜਾ ਕਿ ਨਸ਼ਾ ਦੀ ਤ- ਨਸ਼ੇ ਦੀ ਤਸਕਰੀ ਕਰਦਾ, ਉਹਦੀ ਸ਼ੋਰਿਟੀ ਦੇ ਵਿੱਚ ਜਾਂ ਬਤੌਰ ਬੇਲ ਅਸੀਂ ਉਹਨਾਂ ਦੀ ਬਿਲਕੁਲ ਸਪੋਰਟ ਨਹੀਂ ਕਰਾਂਗੇ। ਤੇ ਇਹਦੇ ਤਹਿਤ ਇਸ ਤੋਂ ਇਲਾਵਾ ਅਸੀਂ ਹੁਣ ਤੱਕ ਟੋਟਲ ਜਿਹੜੇ ਤੇਤੀ ਬੰਦੇ ਹੈਗੇ ਆ, ਉਹ ਇਸ ਤਰੀਕੇ ਦੇ ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈਗੇ, ਜਿਹੜੇ ਬੇਲ ਤੇ ਬਾਹਰ ਆ ਗਏ, ਉਹਨਾਂ ਤੇ ਅਸੀਂ ਨਿਗਰਾਨੀ ਰੱਖਦੇ ਹਾਂ ਸਾਰਿਆਂ ਤੇ। ਤੇ ਅਸੀਂ ਅ, ਇਹਨੂੰ ਰੈਗੂਲਰਲੀ ਅਸੀਂ ਥਾਣੇ ਤੇ ਵੀ ਬੁਲਾਇਆ ਜਾਂਦਾ ਹੈ, ਇਹਨਾਂ ਨੂੰ ਅਸੀਂ ਵੈਰੀਫਾਈ ਵੀ ਕਰਦੇ ਹਾਂ। ਤੇ ਅਗਰ ਜੇ ਦੁਬਾਰਾ ਇਸ ਤਰੀਕੇ ਦੀ ਕੋਈ ਡਰੱਗ ਟ੍ਰੇਡ ਦੇ ਵਿੱਚ ਇਹਨਾਂ ਦਾ ਇਨਵੋਲਵਮੈਂਟ ਆਉਂਦਾ ਹੈ ਤਾਂ ਅਸੀਂ ਉਹਨਾਂ ਨੂੰ ਫੜ ਕੇ ਦੁਬਾਰਾ ਉਸੇ ਤਰੀਕੇ ਦੀ ਲੀਗਲ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਇਸ ਤੋਂ ਇਲਾਵਾ ਹੁਣ ਤੱਕ ਦੋ ਸੌ ਤੇਤੀ ਗ੍ਰਾਮ, ਦੋ ਸੌ ਤੇਈ ਗ੍ਰਾਮ ਹੈਰੋਇਨ, ਸੱਤ ਗ੍ਰਾਮ ਸਮੈਕ, ਸਵਾ ਦੋ ਕਿਲੋ ਓਪੀਅਮ, ਪੰਦਰਾਂ ਕਿਲੋ ਪੌਪੀ ਹਸਕ ਜਿਹੜੇ ਹੈਗੇ ਆ ਤੇ ਅ, ਇਸ ਤੋਂ ਇਲਾਵਾ ਜਿਹੜੀ ਆ ਜਿਹੜੀ ਇੰਜੈਕਸ਼ਨਸ ਹੈਗੇ ਆ ਚਾਰ ਸੌ ਪੈਂਤੀ ਤੇ ਨਸ਼ੀਲੀ ਗੋਲੀਆਂ ਦੇ ਵਿੱਚ ਜ਼ਿਆਦਾਤਰ ਲੋਮੋਟਿਲ ਦੀ ਜਿਹੜੀਆਂ ਗੋਲੀਆਂ ਆਪਾਂ ਨੂੰ ਤੇ ਟ੍ਰੈਮਾਡੋਲ ਦੀ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ, ਉਹ ਛਪੰਜਾ ਹਜ਼ਾਰ ਤਿੰਨ ਸੌ ਉਨੱਤੀ ਗੋਲੀਆਂ, because ਇੱਥੇ ਸਾਡਾ ਸਿੰਥੈਟਿਕ ਡਰੱਗਸ ਦਾ ਜਿਹੜਾ ਹੈਗਾ ਉਹ ਨਸ਼ਾ ਹੈ, ਜਿਹੜੀ ਬਾਹਰਲੇ ਸਟੇਟਸ ਤੋਂ, ਦੂਜੇ ਸਟੇਟਸ ਤੋਂ ਅਲੱਗ-ਅਲੱਗ ਮੋਡਸ ਆਫ ਟਰਾਂਸਪੋਰਟ ਦੇ ਰਾਹੀਂ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਤੇ ਪਿੱਛੇ ਜਿਹੇ ਵੀ ਅਸੀਂ ਇੱਕ ਬਹੁਤ ਵੱਡਾ ਕਨਸਾਈਨਮੈਂਟ ਸਾਡੀ ਸੀਆਈਏ ਦੀ ਟੀਮ ਨੇ ਫੜਿਆ ਸੀਗਾ, ਜਦੋਂ ਲੋਮੋਟਿਲ ਦੀ ਕਰੀਬ ਤੀਹ ਹਜ਼ਾਰ ਗੋਲੀਆਂ ਜਿਹੜੀ ਪਿੱਛੇ ਯੂਪੀ ਸਾਈਡ ਤੋਂ ਆ ਰਹੀ ਸੀਗੀ ਤੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ। ਇਸ ਤੋਂ ਇਲਾਵਾ ਦੋ ਲੱਖ ਅੱਸੀ ਹਜ਼ਾਰ ਰੁਪਏ ਡਰੱਗ ਮਨੀ, ਅਠਾਰਾਂ ਮੋਟਰਸਾਈਕਲ ਹੈ, ਇੱਕ ਟਰੱਕ ਤੇ ਅੱਠ ਗੱਡੀਆਂ ਵੀ ਆਹ ਸਾਰੀ ਜਿਹੜੀ ਕਿ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਸੀਗੇ, ਇਹਨਾਂ ਨੂੰ ਹੁਣ ਤੱਕ ਜਿਹੜਾ ਕਾਬੂ ਕੀਤਾ ਜਾ ਚੁੱਕਾ ਹੈ। ਤੇ ਅ, ਇਸ ਤੋਂ ਇਲਾਵਾ ਇੱਕ ਪਬਲਿਕ ਦੇ ਵਿੱਚ ਸਾਨੂੰ ਬਹੁਤ ਵਧੀਆ ਇਹਦੀ ਇੱਕ ਫੀਡਬੈਕ ਮਿਲੀ ਹੈ। ਤੇ ਕਿਉਂਕਿ ਇਹ ਇੱਕ ਜਰਨੀ ਹੈ, ਇਹ ਕੋਈ ਇੱਕ ਦਿਨ ਦਾ ਐਫਰਟ ਨਹੀਂ ਹੈ, ਇਹ ਤਾਂ ਔਨਗੋਇੰਗ ਸਾਡੀ ਜਿਹੜੀ ਫਾਈਟ ਹੈਗੀ ਆ। ਤੇ ਅੱਗੇ ਵੀ ਮੈਨੂੰ ਉਮੀਦ ਹੈ ਕਿ ਪਬਲਿਕ ਦਾ ਇਸੇ ਤਰੀਕੇ ਦਾ ਜਿਹੜਾ ਕਾਰਪੋਰੇਸ਼ਨ ਕੋਆਪਰੇਸ਼ਨ ਹੈ, ਉਹ ਸਾਨੂੰ ਮਿਲਦਾ ਰਹੇਗਾ, ਮੀਡੀਆ ਦੇ ਸੱਜਣਾ ਦਾ ਇਸੇ ਤਰੀਕੇ ਦਾ ਕੋਆਪਰੇਸ਼ਨ ਮਿਲਦਾ ਰਹੂਗਾ। ਤੇ ਇਹ ਆਪ- ਸਾਡੀ ਜਿਹੜੀ ਇਹ ਫਾਈਟ ਹੈਗੀ ਹੈ, ਇਹ ਕੋਈ ਪੁਲਿਸ ਦੀ ਇਕੱਲੀ ਫਾਈਟ ਨਹੀਂ ਹੈਗੀ, ਇਹ ਸੋਸਾਇਟੀ ਦੀ ਫਾਈਟ ਹੈ। ਤੇ ਇਹਦੇ ਵਿੱਚ ਸਾਰੀ ਸੋਸਾਇਟੀ ਨੂੰ ਨਾਲ ਖੜ ਕੇ ਡਰੱਗਸ ਦੇ ਖਿਲਾਫ ਇੱਕ ਜਿਹੜਾ ਹੈਗਾ, ਜਿਹੜਾ ਅਸੀਂ ਆਲਰੇਡੀ ਠਾਣਿਆ ਹੋਇਆ ਤੇ ਕੰਮ ਕਰ ਰਹੇ ਹਾਂ, ਉਹਦੇ ਤੇ ਲਗਾਤਾਰ ਨਿਰੰਤਰ ਇਸ ਤੇ ਅਸ- ਅਸੀਂ ਅੱਗੇ ਵੀ ਕੰਮ ਕਰਦੇ ਰਹਾਂਗੇ। Thank you.
Property बेचने और खरीदने के लिए संपर्क करें फेयर डील प्रॉपर्टीज।